पत्रकार सतनाम सिंह आज अंबेडकर समाज दल पंजाब प्रधान ओबीसी सेल अमित कुमार मिंटू की अगवाई हेठ जिला अमृतसर महिला मोर्चा ओबीसी प्रधान नीलम कुमारी नियुक्त नी किया गया जिस विच मुख मेहमान अंबेडकर समाज दल राष्ट्रपति प्रधान सन्नी दाना वाइस प्रधान रमेश कुमार मिशा पंजाब यूथ प्रधान हैप्पी भगत जसपाल मट्टू ओमी प्रधान सतनाम सिंह कुलदीप ठेकेदार पीटर प्रधान और भी अहदेदार मौजूद सन ਜੈ ਭੀਮ ਜੈ ਬਾਰ ਸੱਥਿਓ ਮੈਂ ਸਨੀ ਦਾ ਨਵ ਰਾਸ਼ਟਰੀ ਅਧਿਕਾਰੀ ਸਮਾਜਦਲ ਭਾਰਤ ਔਰ ਦੁਨੀਆ ਦੇ ਵਿੱਚ ਕੋਈ ਐਸਾ ਕੰਮ ਨਹੀਂ ਹੈ ਜਿੱਥੇ ਅੱਜ ਨਾਰੀ ਜਿਹੜੀ ਆ ਮੱਲਾ ਨਹੀਂ ਮਾਰਦੀ ਪਈ ਹਰ ਖੇਤਰ ਦੇ ਵਿੱਚ ਨਾਰੀ ਅੱਗੇ ਆ ਔਰ ਵਿਸ਼ੇਸ਼ ਤੌਰ ਤੇ ਕੋਈ ਵੀ ਜਥੇਬੰਦੀ ਹੋਵੇ ਜਿੱਥੇ ਨਾਰੀ ਸਮਰਥਨ ਮਿਲ ਜਾਂਦਾ ਮੈਂ ਸਮਝਦਾ ਉਹ ਚੜ੍ਹਦੀ ਕਲਾ ਚ ਰਹਿੰਦਾ ਔਰ ਜਿਹੜਾ ਸਾਡਾ ਸੰਗਠਨ ਆ ਉਹਦਾ ਕੰਮ ਹੀ ਮਾਨਵਤਾ ਦੀ ਸੇਵਾ ਦਾ ਹੈ ਲੋਕਾਂ ਦੀ ਮਦਦ ਕਰਨੀ ਆ ਬੇਸਾਰਾ ਲੋਕਾਂ ਦਾ ਸਹਾਰਾ ਬੰਨਾ ਆ ਲੋਕਾਂ ਦੀ ਆਵਾਜ਼ ਬਣਨ ਦਾ ਕੰਮ ਆ ਜੇ ਕਿਸੇ ਨੇ ਧੱਕੇਸ਼ਾਹੀ ਉਹਦਾ ਆਵਾਜ਼ ਬੰਨਣਾ ਮੈਂ ਆਪਣੀ ਵੱਲੋਂ ਔਰ ਪੂਰੀ ਟੀਮ ਵੱਲੋਂ ਅੱਜ ਭੈਣ ਨੀਲਮ ਕੁਮਾਰੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਘੋਸ਼ਿਤ ਕਰਨ ਤੇ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਔਰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਨਾ ਨਾਲ ਦੇ ਨਾਲ ਇਹ ਆਸ ਕਰਦਾ ਕਿ ਜਿੱਡੀ ਵੱਡੀ ਇਹ ਜ਼ਿੰਮੇਵਾਰੀ ਹੈ ਪੂਰੇ ਜ਼ਿਲ੍ਹੇ ਦੀ ਇਹ ਤਨਮਨ ਦੇ ਨਾਲ ਲੋਕਾਂ ਦੀ ਇਮਾਨਦਾਰੀ ਨਾਲ ਸੇਵਾ ਕਰਕੇ ਲੋਕਾਂ ਦੇ ਹੱਕਾਂ ਦੀ ਗੱਲ ਕਰਨਗੇ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਸਾਥੀਓ ਇਸ ਤਰ੍ਹਾਂ ਕਿ ਅੱਜ ਰਾਸ਼ਟਰੀ ਪ੍ਰਧਾਨ ਲਈ ਜਿਹਦੇ ਡੀਰ ਨੇ ਦੇਖਦੇ ਸ਼੍ਰੀਮਤੀ ਨੀਲਮ ਕੁਮਾਰੀ ਜੀ ਨੂੰ ਅੱਜ ਮਹਿਲਾ ਮੋਰਚਾ ਅੰਮ੍ਰਿਤਸਰ ਪ੍ਰੈਜ਼ੀਡੈਂਟ ਇਹਦਾ ਲਗਾਇਆ ਹੋਇਆ OBC ਦਾ ਉਹ ਸਾਨੂੰ ਆਪ ਸਾਹਿਬ ਕੀ ਹੈ ਪੂਰੀ ਇਮਾਨਦਾਰੀ ਨਾਲ ਇਸ ਸਮਾਜ ਦੇ ਪ੍ਰਤੀ ਅਤੇ ਗਰੀਬ ਜਨਤਾ ਦੇ ਪ੍ਰਤੀ ਇਹ ਪੂਰੀ ਉਹਨਾਂ ਦੀ ਉਮੀਦ ਤੇ ਉਤਰਨਗੇ ਤੁਹਾਡੇ ਕੋਲ OBC ਸੈੱਲ ਦੀ ਜ਼ਿੰਮੇਵਾਰੀ ਹੈ ਅੱਜ ਤੁਸੀਂ ਮਹਿਲਾ ਨਾਰੀ ਨੂੰ ਬਣਿਤ ਬਣਾ ਕੇ ਜਾ ਰਹੇ ਹੋ ਜ਼ਿਲ੍ਹਾ ਪ੍ਰਧਾਨ ਕਿ ਹੋਰ ਜ਼ਿਲ੍ਹਿਆਂ ਵਿੱਚ ਵੀ ਤੁਸੀਂ ਕਿਵੇਂ ਵਾਰਡ ਕਈ ਵੀ ਬਣਾਓਗੇ ਜਾਂ ਜ਼ਿਲ੍ਹਾ ਵਾਈ ਬਣਾਓਗੇ ਕਿਵੇਂ ਬਣਾਓਗੇ ਤੁਹਾਡਾ ਕਿਵੇਂ ਦਾ ਸਿਸਟਮ ਚੱਲਦਾ ਪਹਿਲਾਂ ਤਾਂ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਪ੍ਰਧਾਨ OBC ਸੈੱਲ ਦੀ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਡਿਸਟ੍ਰਿਕਟ ਪ੍ਰੈਜ਼ੀਡੈਂਟ ਉਹਨਾਂ ਦੀ ਪੂਰੀ ਟੀਮ ਤਿਆਰ ਕਰਕੇ ਔਰ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹਲਕਾ ਵਾਈਸ ਜਿਹੜਾ ਹੁੰਦਾ ਵਾ ਉਹ ਵੀ ਅਸੀਂ ਉਹ ਟੀਮ ਤਿਆਰ ਕਰਾਂਗੇ ਹੋਗੇ ਉਮੀਦਵਾਰ ਸਮਾਜ ਦਾ ਲਿਖਿਆ ਸਦਾ ਜਿਹਨਾਂ ਗਰੀਬ ਜਨਤਾ ਦੇ ਹੱਕ ਦੇ ਵਿੱਚ ਹਮੇਸ਼ਾ ਹਰਦਮ ਦਿਨ ਰਾਤ ਸੇਵਾ ਲਈ ਖੜਾ ਹੋ। ਅੱਜ ਮੈਮ ਅੱਜ ਇੱਕ ਬੜੀ ਵੱਡੀ ਤੁਹਾਨੂੰ ਜ਼ਿੰਮੇਵਾਰੀ ਮਿਲ ਰਹੀ ਹੈ ਕਿਵੇਂ ਇੱਕ ਕੰਮ ਕਰੋਗੇ ਤੇ ਆਪਣਾ ਨਾਮ ਦੱਸ ਕੇ ਹਾਂ ਜੀ। ਮੈਂ ਨਹੀਂ ਲੁਕਮਾਰੀ ਜੈ ਭੀਮ ਜੈ ਭਾਰਤ ਮੈਂ ਬਹੁਤ ਖੁਸ਼ ਹਾਂ ਜੋ ਮੈਨੂੰ ਮੌਕਾ ਦਿੱਤਾ ਹੈ ਤੇ ਮੈਂ ਵੱਧ ਤੋਂ ਵੱਧ ਚੜ ਕੇ ਮੁਕਤੀ ਸਤਿਨਾਮ ਕੀ ਕੰਮ ਕਰਾਂਗੇ ਵਧੀਆ ਤਰੀਕੇ ਨਾਲ। ਜੈ ਭੀਮ ਜੈ ਭੀਮ ਜੈ ਭਾਰਤ ਦੇਖਿਆ ਜਾਵੇ ਤਾਂ ਸਮਾਜ ਦੇ ਵਿੱਚ ਬੜਾ ਕੁਝ ਵਿਚਰਨਾ ਪੈਂਦਾ ਜਿਵੇਂ ਕਿ ਕੋਈ ਅੱਗੇ ਲੱਗਦਾ ਤਾਂ ਉਹਦੀ ਸਮਾਜ ਦੀ ਜ਼ਿੰਮੇਵਾਰੀ ਵੱਜ ਜਾਂਦੀ ਹੈ ਆਮ ਲੋਕਾਂ ਨੂੰ ਮੁਸ਼ਕਲਾਂ ਦਾ ਜਿਹੜਾ ਕਿ ਸਾਹਮਣਾ ਕਰਨਾ ਪੈਂਦਾ ਉਹ ਤੁਹਾਡੇ ਕੋਲ ਮੁਸ਼ਕਲਾਂ ਲੈ ਕੇ ਆਉਣਗੇ ਤੁਸੀਂ ਉਹਨਾਂ ਦਾ ਕਿਵੇਂ ਹੱਲ ਕਰੋਗੇ ਕਿਵੇਂ ਸਮਾਜ ਨੂੰ ਦਿੱਤੇ ਤੁਸੀਂ ਬੜੇ ਪਿਆਰ ਨਾਲ ਉਹਨਾਂ ਦਾ ਹੱਲ ਕਰਾਂਗੇ ਤੇ ਬਹੁਤ ਤੋਂ ਤਰੀਕੇ ਨਾਲ ਵਧੀਆ ਤਰੀਕੇ ਨਾਲ ਉਹਨਾਂ ਨੂੰ ਮਸਲੇ ਨਾ ਨਾ ਠੀਕ ਠੀਕ ਹੈ ਸਿਤਾਰੇ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਲਾਈਕ ਕਮੈਂਟ ਕਰੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਸਰੋਤਿਆਂ ਦਾ ਧੰਨਵਾਦ ਕਰਦੇ ਹਾਂ